328 ਪਾਵਨ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚੋਂ ਚੋਰੀ ਹੁੰਦੇ ਨੇ, ਲਾਪਤਾ ਹੁੰਦੇ ਨੇ, ਗਾਇਬ ਹੁੰਦੇ ਨੇ। ਕਿਹਨੂੰ, ਕਿਉਂ, ਕਿਸ ਮਕਸਦ ਲਈ, ਕਿਸ ਦੇ ਕਹਿਣ ਤੇ ਦਿੱਤੇ ਜਾਂਦੇ ਨੇ, ਪਤਾ ਨਹੀਂ। 9,92,886 ਪਾਵਨ ਅੰਗ ਅਣਅਧਿਕਾਰਤ ਛਪਦੇ ਨੇ। 2,04,536 ਪਾਵਨ ਅੰਗ ਲਾਪਤਾ ਪਾਏ ਜਾਂਦੇ ਆ। 9,82,700 ਰੁਪਈਆ ਗੁਰੂ ਦੀ ਗੋਲਕ ਦਾ ਘਪਲਾ ਹੁੰਦਾ ਹੈ। ਸੈਂਕੜੇ ਸਰੂਪ ਕਹਿ ਲਓ ਜਾਂ 100 ਤੋਂ ਵੱਧ ਸੀ, 100 ਤੋਂ ਘੱਟ ਸੀ, ਰਾਮਸਰ ਸਾਹਿਬ ਵਿਖੇ ਅੱਗ ਲੱਗ ਜਾਂਦੀ ਹੈ। ਰਿਪੋਰਟ ਦੇ ਅਨੁਸਾਰ 5 ਨੇ, 9 ਨੇ ਜਾਂ 14 ਨੇ। ਉਹ 14 ਪਾਵਨ ਸਰੂਪ ਅੱਗ ਦੀ ਭੇਟ ਚੜ੍ਹ ਗਏ, ਪਾਣੀ ਨਾਲ ਖਰਾਬ ਹੋ ਗਏ। ਉਹ ਪਾਵਨ ਸਰੂਪ ਪੁਲਿਸ ਤੋਂ ਵੀ ਚੋਰੀ, ਸੰਗਤ ਤੋਂ ਵੀ ਚੋਰੀ, ਇਸ ਘਟਨਾ ਨੂੰ ਰੱਖ ਕੇ ਤੇ ਗੋਇੰਦਵਾਲ ਸਾਹਿਬ ਜਾ ਕੇ ਖੁਰਦ-ਬੁਰਦ ਸੰਸਕਾਰ ਕਰ ਦਿੱਤੇ ਜਾਂਦੇ ਨੇ, ਜਿਨ੍ਹਾਂ ਦਾ ਕਿਤੇ ਵੀ ਰਿਕਾਰਡ ਦੇ ਵਿੱਚ ਦਰਜ ਨਹੀਂ ਕੀਤਾ ਜਾਂਦਾ। ਫਿਰ ਬਾਕੀ ਦੇ ਜਿਹੜੇ ਉੱਥੇ ਪਾਵਨ ਸਰੂਪ ਸੀ, ਉਹਨਾਂ ਦਾ ਕੋਈ ਪਤਾ ਨਹੀਂ ਕਿੰਨੇ ਸਨ, ਕਿੱਥੇ, ਕਿਹਨੂੰ, ਕਿਸ ਨਜ਼ਰੀਏ ਸਾਜ਼ਿਸ਼ ਤਹਿਤ ਦਿੱਤੇ ਗਏ, ਕੋਈ ਪਤਾ ਨਹੀਂ। 10 ਲੱਖ ਫਰਮੇ ਪ੍ਰਾਈਵੇਟ ਬੰਦਿਆਂ ਤੋਂ ਫੜੇ ਜਾਂਦੇ ਆ ਔਰ ਕੋਹਲੀ ਨਾਮ ਜਿਹੜੇ ਸੀਏ ਲਾਏ ਹੋਏ ਸੀ, ਉਹਨਾਂ ਨੂੰ ਕਰੀਬਨ 9 ਕਰੋੜ 61 ਲੱਖ 15 ਹਜ਼ਾਰ ਕੁਛ ਰੁਪਈਏ ਜਿਹੜੇ ਆ, ਉਹ ਗੁਰੂ ਦੀ ਗੋਲਕ ਦੇ ਦਿੱਤੇ ਜਾਂਦੇ ਆ, ਜਿੱਥੇ ਵਾਪਸ ਲੈਣ ਦੀ ਗੱਲ ਵੀ ਹੁੰਦੀ ਹੈ। ਇਹ ਗੁਰੂ ਦੀ ਗੋਲਕ ਦਾ ਪੈਸਾ ਆ, ਪ੍ਰਾਈਵੇਟ ਕੋਈ ਲਿਮਟਿਡ ਕੰਪਨੀ ਨਹੀਂ ਆ। ਇਹ ਗੁਰੂ ਕੀਆਂ ਸੰਗਤਾਂ ਦਾ ਪੈਸਾ, ਇਹਦੇ ਤੋਂ ਵਸੂਲਿਆ ਜਾਏ 75%। ਇਹ ਵੀ ਸਾਹਮਣੇ ਆਉਂਦਾ ਕਿ ਰਿਕਾਰਡ ਦੇ ਵਿੱਚ ਛੇੜਛਾੜ ਹੋਈ, ਲੇਜ਼ਰ ਨੇ, ਡੁੱਚ ਨੇ, ਰਸੀਦ ਬੁੱਕਾਂ ਨੇ, ਬਿੱਲ ਬੁੱਕ ਨੇ। ਇਹ ਵੀ ਆਉਂਦਾ ਹੈ ਕਿ ਘੋਰ ਬੇਅਦਬੀ ਹੋਈ। ਇਸ ਸਭ ਕਾਹੇ ਨੂੰ ਜਦੋਂ ਧਿਆਨ ਚ ਆਉਂਦਾ ਕਦੋਂ ਹੈ? ਜਦੋਂ ਕੰਵਲਜੀਤ ਸਿੰਘ 2015 ਦੇ ਵਿੱਚ ਇਹਨਾਂ ਦੀ ਗੱਲ ਤੁਰਦੀ ਹੈ ਰਿਟਾਇਰਮੈਂਟ ਦੀ, ਤੇ ਰਿਟਾਇਰਮੈਂਟ ਤੋਂ ਬਾਅਦ ਜਿਹੜਾ ਦੂਜਾ ਆਣ ਕੇ ਚਾਰਜ ਲੈਂਦਾ ਹੈ ਤੇ 267 ਸਰੂਪ ਉਸ ਵਕਤ ਘੱਟ ਪਾਉਣ ਦੀ ਗੱਲ ਆਉਂਦੀ ਹੈ, ਜਿਹੜੇ ਕਿ ਬਾਅਦ ਵਿੱਚ 328 ਪਹੁੰਚ ਜਾਂਦੇ ਆ। ਇਹ ਪੜਤਾਲ ਕੌਣ ਕਰਾਉਂਦਾ ਜੀ? ਸ੍ਰੀ ਅਕਾਲ ਤਖਤ ਸਾਹਿਬ। ਕਿਹਨਾਂ ਤੋਂ ਕਰਾਉਂਦਾ ਹੈ? ਈਸ਼ਰ ਸਿੰਘ ਐਡਵੋਕੇਟ ਕਮਿਸ਼ਨ ਬੈਠਦੇ ਆ, ਉਹਨਾਂ ਵੱਲੋਂ ਇਹ 1100 ਸਫ਼ਿਆਂ ਦੀ ਪੜਤਾਲ ਜਿਹੜੀ ਹੈ, ਇਹ ਤੁਹਾਡੇ ਸਾਹਮਣੇ ਰੱਖੀ ਜਾਂਦੀ, ਜਿਹੜੀ ਮੈਂ ਰੱਖੀ ਹੋਈ ਹੈ। ਇਹ ਚਾਰ ਭਾਗਾਂ ਦੇ ਵਿੱਚ ਹੈ। ਇਹ 1100 ਸਫ਼ਿਆਂ ਦੀ ਪੜਤਾਲੀਆ ਰਿਪੋਰਟ ਹੈ, ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਪੇਸ਼ ਕੀਤੀ ਜਾਂਦੀ ਹੈ, ਜਿਹਦੇ ਵਿੱਚ ਇਹਨਾਂ ਘਟਨਾਵਾਂ ਦਾ ਜ਼ਿਕਰ ਹੈ ਤੇ ਹੋਰ ਵੀ ਬਹੁਤ ਕੁਝ ਹੈ। ਸ੍ਰੀ ਅਕਾਲ ਤਖਤ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਥਰੂ ਇਹ ਸਾਰਾ ਕਾਰਜ ਕੀਤਾ ਜਾਂਦਾ ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਅਨੁਸਾਰ ਤੇ ਇਸ ਪੜਤਾਲੀਆ ਰਿਪੋਰਟ ਦੇ ਅਨੁਸਾਰ ਇਹ ਵੀ ਕਿਹਾ ਜਾਂਦਾ ਹੈ, ਵਿਭਾਗੀ ਕਾਰਵਾਈ ਅਤੇ ਕਾਨੂੰਨੀ ਕਾਰਵਾਈ IPC ਧਾਰਾ ਤਹਿਤ ਫੌਜਦਾਰੀ ਮੁਕੱਦਮੇ ਦੋਸ਼ੀਆਂ ਤੇ ਕਰਵਾਏ ਜਾਣ ਤੇ ਸਖਤ ਸਜ਼ਾਵਾਂ ਦਿੱਤੀਆਂ ਜਾਣ। ਜਿਨ੍ਹਾਂ ਨੂੰ ਮੰਨਦਾ ਕੌਣ ਹੈ? ਸਵੀਕਾਰਦਿਆਂ ਇਹ ਗੋਬਿੰਦ ਸਿੰਘ ਲੌਂਗੋਵਾਲ ਹੋਣਾਂ ਦਾ ਬਿਆਨ ਹੈ, ਜਿਹੜਾ ਵੀਡੀਓ ਸੀਗਾ ਉਹਨੂੰ ਹੂਬਹੂ ਉਹਨੂੰ ਦਰਜ ਉਹਦਾ ਸੀਗਾ, ਜਿਹੜਾ ਇਹ 27 ਅਗਸਤ 2020। ਗੋਬਿੰਦ ਸਿੰਘ ਲੌਂਗੋਵਾਲ ਕਹਿੰਦੇ ਨੇ ਕਿ ਫੌਜਦਾਰੀ ਮੁਕੱਦਮੇ ਦਰਜ ਹੋਣਗੇ, ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ, ਵਿਭਾਗੀ ਕਾਰਵਾਈ ਕੀਤੀ ਜਾਊਗੀ। ਔਰ ਉਸ ਵਾਸਤੇ ਡਿਊਟੀ ਕਿਹਦੀ ਲੱਗਦੀ ਹੈ? ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਜਦੋਂ ਵਿਭਾਗੀ ਕਾਰਵਾਈ ਦੀ ਗੱਲ ਆਈ, ਕੁਝ ਲੋਕਾਂ ਨੂੰ ਡਿਸਮਿਸ ਕਰ ਦਿਓ, ਕੁਝ ਦੇ ਫੰਡ ਰੋਕ ਦਿਓ, ਤੇ ਜਿਹੜੇ ਖਾਸ ਸੀ ਉਹਨਾਂ ਨੂੰ ਸਮੇਂ ਤੋਂ ਪਹਿਲਾਂ ਰੂਪ ਸਿੰਘ ਵਰਗਿਆਂ ਨੂੰ ਰਿਟਾਇਰਮੈਂਟ ਦੇ ਕੇ ਉਹਨਾਂ ਦੇ ਬਣਦੇ ਫੰਡ ਮੁਹੱਈਆ ਕਰਵਾ ਕੇ ਉਹਨਾਂ ਨੂੰ ਕੈਨੇਡਾ ਦੀਆਂ ਹਵਾਵਾਂ ਲੈਣ ਵਾਸਤੇ ਵਿਦੇਸ਼ ਜਾਣ ਦਿਓ। ਇਸ ਤੋਂ ਖਫਾ ਹੋ ਕੇ ਸਿੱਖ ਸੰਗਤਾਂ ਨੇ ਕਾਨੂੰਨੀ ਕਾਰਵਾਈ ਦਾ ਮੋਰਚਾ ਲਾਇਆ, ਜਿਨ੍ਹਾਂ ਦੇ ਵਿੱਚ ਉਸ ਵਕਤ ਭਾਈ ਸੁਖਜੀਤ ਸਿੰਘ ਖੋਸਾ ਮੇਰੇ ਨਾਲ ਬੈਠੇ ਆ, ਇਹ ਉਸ ਮੋਰਚੇ ਵਿੱਚ ਸਨ। 40 ਦਿਨ ਉਹ ਮੋਰਚਾ ਚੱਲਿਆ। ਭਾਈ ਰਣਜੀਤ ਸਿੰਘ, ਭਾਈ ਲਖਵੀਰ ਸਿੰਘ ਮਾਲਮ ਤੇ ਹੋਰ ਭੈਣ ਜੀ ਮਨਜਿੰਦਰ ਕੌਰ, ਇਹ ਸਾਰੀਆਂ ਸਿੱਖ ਸੰਗਤਾਂ ਨੇ ਉੱਥੇ ਰਲ ਮਿਲ ਕੇ ਇੱਕ ਮੋਰਚੇ ਦੇ ਰੂਪ ਵਿੱਚ ਸ਼ਾਂਤਮਈ ਇਨਸਾਫ ਦੀ ਮੰਗ ਕੀਤੀ। 40ਵੇਂ ਦਿਨ 2020 24 ਅਕਤੂਬਰ ਨੂੰ ਸ਼੍ਰੋਮਣੀ ਕਮੇਟੀ ਦੀ ਟਾਸਕ ਫੋਰਸ ਨੇ ਸੀਏ ਸਟਾਫ ਬਣਾ ਦਿੱਤਾ ਜੀ ਦਰਬਾਰ ਸਾਹਿਬ ਕੰਪਲੈਕਸ ਨੂੰ। ਇੰਨੀ ਕੁ ਕੁੱਟਮਾਰ ਕੀਤੀ, ਬੁੱਚੜਖਾਨੇ ਵੀ ਇਸ ਤਰ੍ਹਾਂ ਦੇ ਨਹੀਂ ਹੋਣਗੇ। ਇਹਨਾਂ ਦੀਆਂ ਪੱਗਾਂ ਲਾਹੀਆਂ, ਇੱਕ ਬੀਬੀ ਤੇ 20-20 ਬੀਬੀਆਂ ਚੜ੍ਹਾ ਕੇ ਕੁੱਟਮਾਰ ਕੀਤੀ, ਦਸਤਾਰਾਂ ਲਾਹੀਆਂ, ਕਿਰਪਾਨਾਂ ਲਾਹੀਆਂ, ਭਾਈ ਖੋਸਾ ਜੀ ਦੀ ਦਸਤਾਰ ਲਾਹੀ, ਕਕਾਰ ਲਾਹੇ, ਦਾੜ੍ਹੀ ਫੜ ਕੇ ਮੂੰਹ ਤੇ ਚਪੇੜਾਂ ਤੱਕ ਮਾਰੀਆਂ ਗਈਆਂ ਕਿ ਹੁਣ ਦੱਸ ਇਨਸਾਫ ਕਿੱਦਾਂ ਮੰਗੀਦਾ ਹੈ। ਔਰ ਇੰਨੀ ਕੁੱਟਮਾਰ ਤੋਂ ਬਾਅਦ ਇਹਨਾਂ ਤੇ 307 ਦਾ ਪਰਚਾ ਵੀ ਹੁੰਦਾ ਹੈ ਜੀ। ਦੋ ਪਰਚੇ ਇੱਕੋ ਦਿਨ ਕੀਤੇ ਜਾਂਦੇ ਨੇ, ਜਿਹੜੇ 341, 323, 427, 148, 149 ਲੱਗਦੀਆਂ ਨੇ ਧਾਰਾਵਾਂ, ਤੇ ਫਿਰ ਵੱਖਰੇ ਤੌਰ ਤੇ ਇੱਕ ਇਹ ਵੀ ਆਉਂਦਾ 307, 452, 148 ਤੇ 149। ਹੁਣ ਸ੍ਰੀ ਅਕਾਲ ਤਖਤ ਸਾਹਿਬ ਦੀ ਇੱਕ ਬੰਨੇ ਸਰਵਉੱਚਤਾ ਹੈ ਤੇ ਦੂਜੇ ਬੰਨੇ ਇਹ ਸਰਕਾਰ ਨੂੰ ਕਹਿ ਕੇ ਆਪ ਕੁੱਟਮਾਰ ਕੀਤੀ, ਫਿਰ ਸਰਕਾਰ ਨੂੰ ਕਹਿ ਕੇ ਇਹ ਪਰਚਾ ਭਾਈ ਖੋਸਾ ਤੇ ਭਾਈ ਮਹਾਲਮ ਹੋਣਾਂ ਤੇ ਕਰਵਾਏ ਜਾਂਦੇ ਨੇ। 2024 ਦੀ ਇਸ ਘਟਨਾਕ੍ਰਮ ਤੋਂ ਬਾਅਦ 4 ਨਵੰਬਰ ਨੂੰ ਪੰਥਕ ਹੋਕੇ ਦੇ ਰੂਪ ਵਿੱਚ ਦਾਸ ਦੀ ਅਗਵਾਈ 'ਚ ਸਿੱਖ ਸਦਭਾਵਨਾ ਦਲ ਵੱਲੋਂ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਪੰਥਕ ਹੋਕੇ ਦੀ ਸ਼ੁਰੂਆਤ ਹੁੰਦੀ 4 ਨਵੰਬਰ ਨੂੰ 2020 ਨੂੰ। 2020 4 ਨਵੰਬਰ ਨੂੰ ਪੰਥਕ ਹੋਕਾ ਮੋਰਚਾ ਲੱਗਦਾ ਕਿ 328 ਪਾਵਨ ਸਰੂਪਾਂ ਦਾ ਇਨਸਾਫ ਕਿਉਂ ਨਹੀਂ? ਔਰ ਉਸ ਮੋਰਚੇ ਦੇ ਦੌਰਾਨ ਅਸੀਂ ਕਾਂਗਰਸ ਦੇ ਜਿੰਨੇ ਲੀਡਰ ਸੀ ਉਸ ਵਕਤ ਦੇ, ਸਾਰਿਆਂ ਦੇ ਘਰਾਂ ਦੇ ਬਾਹਰ ਕੀਰਤਨ ਕੀਤਾ। ਕਿਸੇ ਨੇ ਸਾਨੂੰ ਇਨਸਾਫ ਨਹੀਂ ਦਿੱਤਾ, ਨਾ ਆਵਾਜ਼ ਸੁਣੀ, ਮੰਗ ਪੱਤਰ ਦਿੱਤੇ। 2022 ਚ ਜਾ ਕੇ ਅਸੀਂ ਭਗਵੰਤ ਮਾਨ ਜੀ ਦੇ ਘਰ ਦੇ ਬਾਹਰ ਵੀ ਕੀਰਤਨ ਕੀਤਾ, ਜਿੱਥੋਂ ਸਾਨੂੰ ਰਾਤ ਨੂੰ ਚੁੱਕ ਲਿਆ ਜਾਂਦਾ ਹੈ। ਇਹਦੇ ਨਾਲ ਨਾਲ ਅਸੀਂ ਚਾਰਾਜੋਈ ਜਿਹੜੀ ਕਾਨੂੰਨ ਦੀ ਸੀ, ਉਹ ਵੀ ਨਾਲ ਆਰੰਭੀ। ਸਭ ਤੋਂ ਪਹਿਲਾਂ ਅਸੀਂ ਸ਼੍ਰੋਮਣੀ ਕਮੇਟੀ ਨੂੰ ਲੈਟਰ ਦਿੰਦੇ ਆ ਕਿ ਇਹਦੇ ਤੇ ਕਾਰਵਾਈ ਕੀਤੀ ਜਾਵੇ, ਇਹ ਜਿਹੜਾ ਘਟਨਾਕ੍ਰਮ ਵਾਪਰਿਆ ਹੈ, ਇਹ SGPC ਨੂੰ ਲੈਟਰ ਲਿਖਿਆ ਜਾਂਦਾ ਹੈ, ਫਿਰ ਪੰਜਾਬ ਸਰਕਾਰ ਨੂੰ ਲਿਖਿਆ ਜਾਂਦਾ ਹੈ।
ਮੁੱਖ ਸਕੱਤਰ, ਮੁੱਖ ਮੰਤਰੀ ਸਾਹਿਬ, ਗ੍ਰਹਿ ਮੰਤਰੀ, ਡੀਸੀ ਸਾਹਿਬਾਨ, 23 ਜ਼ਿਲ੍ਹਿਆਂ 'ਚ ਇਹ ਐਪਲੀਕੇਸ਼ਨ ਦਿੱਤੀਆਂ ਜਾਂਦੀਆਂ ਨੇ, ਸਾਨੂੰ ਇਨਸਾਫ ਦਿੱਤਾ ਜਾਏ। ਯਾਦ ਪੱਤਰ ਲੀਗਲ ਸੈੱਲ ਵੱਲੋਂ ਨੋਟਿਸ ਭੇਜਿਆ ਜਾਂਦਾ ਹੈ ਪੰਜਾਬ ਸਰਕਾਰ ਨੂੰ, SGPC ਨੂੰ, ਕੋਈ ਕਾਰਵਾਈ ਨਹੀਂ। ਫਿਰ ਸਾਡੇ ਵੱਲੋਂ PIL ਦੇ ਰੂਪ ਵਿੱਚ ਅਸੀਂ ਹਾਈ ਕੋਰਟ ਤੱਕ ਆਪਣੀ ਪਹੁੰਚ ਕਰਦੇ ਹਾਂ। ਮਾਨਯੋਗ ਅਦਾਲਤ ਵੱਲੋਂ PIL ਤੇ ਸੁਣਵਾਈ ਕਰਦਿਆਂ 2025 27 ਅਗਸਤ ਨੂੰ ਆਰਡਰ ਕੀਤਾ ਜਾਂਦਾ ਆ ਕਿ DGP Punjab ਇਹਦੇ ਤੇ ਤੁਰੰਤ ਕਾਰਵਾਈ ਕਰਨ ਔਰ ਨਾਲ ਜਿਹੜੇ 328 ਪਾਵਨ ਸਰੂਪ ਨੇ, ਇਹ ਨਲਾਇਕੀ ਹੈ SGPC ਦੀ, ਇਹ ਆਰਡਰ ਹੁੰਦੇ ਆ। ਇੱਕ ਮਹੀਨਾ DGP Punjab ਵੀ ਸੁੱਤੇ ਰਹਿੰਦੇ ਆ। ਫਿਰ DGP ਦੇ ਖਿਲਾਫ ਕੰਟੈਂਪਟ ਪਾਈ ਜਾਂਦੀ ਹੈ, ਨੋਟਿਸ ਉਹਨਾਂ ਨੂੰ ਵੀ ਨਿਕਲਦਾ ਹੈ। ਹਾਈ ਕੋਰਟ ਦੇ ਆਰਡਰ ਲਾਗੂ ਕਰਾਉਣ ਲਈ ਲੰਮੇਰੀ ਮੰਗ ਨੂੰ ਮੁੱਖ ਰੱਖਦਿਆਂ ਅਸੀਂ ਜਥੇਬੰਦੀਆਂ ਨਾਲ ਮਿਲ ਕੇ ਮਹਾ ਪੰਚਾਇਤ ਬੁਲਾਉਂਦੇ ਆ ਜੀ। ਡੱਲੇਵਾਲ ਜਗਜੀਤ ਸਿੰਘ, ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ, ਭਾਈ ਬਲਦੇਵ ਸਿੰਘ ਸਿਰਸਾ। ਇਹਦੇ ਨਾਲ ਸਿੱਖ ਜਥੇਬੰਦੀਆਂ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ, ਸੰਤ ਬਾਬਾ ਸਰਬਜੋਤ ਸਿੰਘ ਜੀ ਬੇਦੀ, ਇਮਾਨ ਸਿੰਘ ਮਾਨ, ਨਿਹੰਗ ਸਿੰਘ ਜਥੇਬੰਦੀਆਂ, ਸਤਿਕਾਰ ਕਮੇਟੀਆਂ, ਸਮੁੱਚੀ ਸੰਗਤ ਦੇ ਰੂਪ ਵਿੱਚ ਜਦੋਂ ਧਰਮ ਸਿੰਘ ਮਾਰਕੀਟ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਜਿੱਥੇ 5 ਸਾਲ ਤੋਂ ਮੋਰਚਾ ਚੱਲ ਰਿਹਾ ਹੈ, ਉੱਥੇ ਮਹਾ ਪੰਚਾਇਤ 7 ਦਸੰਬਰ ਨੂੰ ਵੱਡਾ ਇਕੱਠ ਸੱਦਿਆ ਜਾਂਦਾ ਹੈ। ਜਿਸ ਇਕੱਠ ਨੂੰ ਵੇਖਦਿਆਂ, ਲੋਕ ਸ਼ਕਤੀ ਨੂੰ ਵੇਖਦਿਆਂ ਪੰਜਾਬ ਸਰਕਾਰ ਹਾਈ ਕੋਰਟ ਦੇ ਆਰਡਰਾਂ ਨੂੰ ਮੁੱਖ ਰੱਖ ਕੇ, ਆਦੇਸ਼ਾਂ ਨੂੰ, ਤੇ ਉੱਥੇ 168 ਨੰਬਰ ਦੀ FIR ਦਰਜ ਕਰਦੀ ਹੈ 7 ਦਸੰਬਰ ਨੂੰ। ਤੇ 7 ਦਸੰਬਰ 2025 ਦੀ ਇਹ ਜਦੋਂ FIR ਦਰਜ ਹੁੰਦੀ ਹੈ, ਫਿਰ ਜਾ ਕੇ ਰਿਮਾਂਡ ਉਹਨਾਂ ਦਾ ਲਿਆ ਜਾਂਦਾ ਜੀ। ਉਹ ਮੰਗਦੇ ਨੇ ਪਹਿਲਾਂ ਮੁਲਜ਼ਮ, ਕਹਿੰਦੇ ਸਾਨੂੰ ਜ਼ਮਾਨਤ ਦਿੱਤੀ ਜਾਏ, ਪਰ ਮਾਨਯੋਗ ਅਦਾਲਤ ਵੱਲੋਂ ਆਰਡਰ ਆਉਂਦੇ ਨੇ, ਇਹਦੇ ਤੇ ਰਿਮਾਂਡ ਜ਼ਰੂਰੀ ਹੈ। ਧਾਰਾਵਾਂ 295, 295 ਏ, 409, 465, 120 ਬੀ ਧਾਰਾਵਾਂ ਲਾਈਆਂ ਜਾਂਦੀਆਂ ਨੇ ਤੇ ਬਾਅਦ ਵਿੱਚ 408 ਵੀ ਲੱਗਦੀ ਹੈ। ਜੱਜ ਸਾਹਿਬ ਕਹਿੰਦੇ ਨੇ 16, 18, 19, 3 ਦਿਨ ਲਗਾਤਾਰ ਬਹਿਸ ਕਰਵਾਈ ਇੱਕ ਇੱਕ ਕੇਸ ਤੇ, ਦੋ ਦੋ ਵਾਰ ਜੱਜ ਸਾਹਿਬ ਸੁਣਦੇ ਰਹੇ ਔਰ ਵਕੀਲ ਦੋ ਦੋ ਪਾਸਿਆਂ ਤੋਂ ਲੀਗਲ ਸੈੱਲ ਜਿਹੜਾ ਸੀ ਉਹ ਬਹਿਸ ਕਰਦਾ ਰਿਹਾ। 20 ਤਰੀਕ ਨੂੰ ਆਰਡਰ ਹੁੰਦੇ ਨੇ, ਰਿਮਾਂਡ ਦੀ ਜ਼ਰੂਰਤ ਹੈ, ਲੰਮੇਰਾ ਸਮਾਂ, ਅਹਿਮ ਕੇਸ ਹੈ, ਇੱਥੇ ਜ਼ਮਾਨਤ ਖਾਰਜ ਕੀਤੀ ਜਾਂਦੀ ਹੈ। ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਇਹੀ ਗੱਲ ਕਹੀ ਗਈ, 9 ਜਨਵਰੀ ਨੂੰ ਸਟੇਟ ਰਿਪੋਰਟ ਦਿੱਤੀ ਜਾਏ ਤੇ ਜਿਹੜੀ ਇਹ ਜ਼ਮਾਨਤ ਹੈ ਉਹ ਰਾਖਵੇਂ ਆਰਡਰ ਰੱਖ ਲਏ ਜਾਂਦੇ ਨੇ ਮਾਨਯੋਗ ਹਾਈ ਕੋਰਟ ਵੱਲੋਂ। ਦੂਜੇ ਪਾਸੇ ਗ੍ਰਿਫਤਾਰੀ ਹੁੰਦੀ ਹੈ ਸੀਏ ਸਤਿੰਦਰ ਸਿੰਘ ਕੋਹਲੀ, ਜਿਹੜੇ ਮੁੱਖ ਦੋਸ਼ੀ ਮੰਨੇ ਜਾਂਦੇ ਨੇ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਅੰਦਰ ਸੂਈ ਖਰੀਦਣੀ ਹੈ ਸੀਏ ਸਾਹਿਬ ਖਰੀਦਣਗੇ, ਜਹਾਜ਼ ਖਰੀਦਣਾ ਹੈ ਸੀਏ ਸਾਹਿਬ ਖਰੀਦਣਗੇ, ਉਹਦੀ ਨਿਲਾਮੀ ਕਰਨੀ ਹੈ, ਸੀਏ ਸਾਹਿਬ ਦੱਸਣਗੇ। A to Z ਆਏ ਗਏ ਖਰਚੇ ਦਾ ਹਿਸਾਬ ਸੀਏ ਸਾਹਿਬ ਦੇਣਗੇ ਤੇ ਉਹਦੇ 'ਚ ਕਰੋੜਾਂ ਰੁਪਈਆ ਖਰਚ ਵੀ ਦਿੱਤਾ ਹੋਇਆ SGPC ਵੱਲੋਂ ਗੁਰੂ ਦੀ ਗੋਲਕ ਚੋਂ। ਹੁਣ ਜਦੋਂ ਗ੍ਰਿਫਤਾਰੀ ਹੋਈ, ਸਿੱਟ ਬਣੀ ਤੇ ਪ੍ਰਧਾਨ ਸ਼੍ਰੋਮਣੀ ਕਮੇਟੀ ਵੱਲੋਂ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਸਿਰ ਤੇ ਬਾਹਾਂ ਰੱਖ ਕੇ, ਹਾਏ ਮਾਰੇ ਗਏ, ਹਾਏ ਪੰਥ 'ਚ ਦਖਲ, ਹਾਏ ਸਰਕਾਰ ਨੇ ਦਖਲ ਦੇ ਦਿੱਤਾ, ਅਕਾਲ ਤਖਤ ਨੂੰ ਚੁਣੌਤੀ ਦੇ ਦਿੱਤੀ, ਹਾਏ ਮਰ ਗਏ, ਮਾਰ ਦਿੱਤਾ, ਆਜੋ ਪੰਥ ਇਕੱਠਾ ਹੋ ਕੇ। ਇਹ ਤੇ ਕਾਨੂੰਨੀ ਕਾਰਵਾਈ ਸੀ, ਇਹ ਤੇ ਤੁਹਾਡੀ ਪੜਤਾਲ ਦੇ ਅਨੁਸਾਰ ਸੀ ਸਾਰਾ ਕੁਝ, ਗਲਤ ਕਿਵੇਂ ਸੀ? ਫਿਰ ਸਿੱਟ ਨੂੰ ਢਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਬਣਾ ਕੇ ਤੇ ਆਦੇਸ਼ ਕਰਾਏ ਜਾਂਦੇ ਨੇ ਕਿ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਕਿ ਸਿੱਟ ਕੋਈ ਕਿਸੇ ਕਿਸਮ ਦੀ ਸਾਨੂੰ ਪੁੱਛਗਿੱਛ ਨਹੀਂ ਕਰ ਸਕਦੀ। ਕਾਨੂੰਨ ਨੂੰ ਚੈਲੰਜ ਕਰਵਾਤਾ ਜੀ, ਰਿਪੋਰਟ ਨੂੰ ਚੈਲੰਜ ਕਰਾਤਾ, ਆਪਣੀ ਬਣਾਈ ਹੋਈ ਰਿਪੋਰਟ ਨੂੰ, ਸਭ ਹਾਈ ਕੋਰਟ ਮਾਨਯੋਗ ਆਰਡਰਾਂ ਨੂੰ, ਸਭ ਕਾਹੇ ਨੂੰ ਚੈਲੰਜ ਕਰਵਾ ਦਿੱਤਾ ਜੀ, ਢਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਬਣਾ ਕੇ। ਤੇ ਹੁਣ ਨਵਾਂ ਛੋਛਾ ਛੱਡ ਦਿੱਤਾ ਜੀ, ਅਸੀਂ ਸਿੱਟ ਨੂੰ ਕੋਈ ਸਹਿਯੋਗ ਨਹੀਂ ਕਰਾਂਗੇ। ਇਸ ਤੋਂ ਭਾਵ ਸਿੱਟ ਨੂੰ ਕਿਸੇ ਕਿਸਮ ਦੀ ਜਾਣਕਾਰੀ ਦੇਣ ਤੋਂ SGPC ਮੁੱਕਰੀ, ਦੋਸ਼ੀਆਂ ਦੇ ਹੱਕ 'ਚ ਸ਼ਰੇਆਮ ਖੜੀ ਔਰ ਇਹਨਾਂ ਸਾਬਤ ਕਰ ਦਿੱਤਾ ਹੈ ਇਹ ਸਰੂਪ ਚੋਰੀ ਹੋਏ ਨਹੀਂ, ਕਰਵਾਏ ਗਏ ਨੇ।